ਜੇ ਸਕੂਲ ਬਣਾਵਾਂਗੇ ਤਾਂ ਟੀਚਰ ਚਾਹੀਦੇ ਆ ਸਾਨੂੰ, ਪੀਅਨ ਚਾਹੀਦੇ ਆ, ਨਾਲ ਕੈਂਪਸ ਮੈਨੇਜਰ ਚਾਹੀਦੇ ਆ, ਕਲੈਰੀਕਲ ਸਟਾਫ ਚਾਹੀਦਾ। ਸੋ ਹੁਣ ਜਿਉਂ-ਜਿਉਂ ਡਿਮਾਂਡ ਪੈਦਾ ਹੋਊਗੀ, ਅਸੀਂ ਉਸ ਤਰ੍ਹਾਂ ਦੀਆਂ ਪੋਸਟਾਂ ਵੀ ਕ੍ਰੀਏਟ ਕਰਦੇ ਰਵਾਂਗੇ। ਤੇ ਪੁਲਿਸ ਦੇ ਵਿੱਚ, ਜਿਵੇਂ ਪੁਲਿਸ ਦੀ ਤੁਹਾਨੂੰ ਹੈਰਾਨੀ ਹੋਊਗੀ ਸੁਣ ਕੇ ਕਿ 2001 ਦੇ ਵਿੱਚ ਵੀ 80,000 ਨਫਰੀ ਸੀ, ਅੱਜ ਲਗਭਗ 23 ਸਾਲਾਂ ਬਾਅਦ 2024 'ਚ ਵੀ 80,000 ਹੈ। ਨਵੇਂ ਭਰਤੀ ਜੋ ਰਿਟਾਇਰ ਹੁੰਦੇ ਨੇ, 2200 ਦੇ ਨੇੜੇ ਤੇੜੇ ਰਿਟਾਇਰ ਹੁੰਦੇ ਆ ਇੱਕ ਸਾਲ 'ਚ, ਓਨੇ ਕੁ ਕਰ ਲੈਂਦੇ ਆ, ਪਰ ਨਵੀਆਂ ਪੋਸਟਾਂ ਕ੍ਰੀਏਟ ਨਹੀਂ ਹੋ ਰਹੀਆਂ। ਹੈਲਥ, ਐਜੂਕੇਸ਼ਨ, ਐਨਵਾਇਰਮੈਂਟ, ਸਪੋਰਟਸ ਔਰ ਰੋਜ਼ਗਾਰ, ਇਹਨਾਂ ਪੰਜ ਸੱਤ ਜਿਹੜੇ ਮੇਨ ਵੱਡੇ ਮੁੱਦੇ ਨੇ, ਉਹਨਾਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਵਧਾਉਣਾ ਅੱਗੇ, ਤਾਂਹੀਓ ਪੰਜਾਬ ਅੱਗੇ ਵਧੂਗਾ। ਔਰ ਪੰਜਾਬ, ਰੰਗਲੇ ਪੰਜਾਬ ਦੇ ਛੋਟੇ ਹਲਕੇ ਹਲਕੇ ਰੰਗ ਤਾਂ ਨਜ਼ਰ ਵੀ ਆਉਣ ਲੱਗ ਗਏ ਕਿ ਹਾਂ, ਕੁਝ ਹੋ ਰਿਹਾ ਹੈ। ਹਾਂ।
ਜਿਵੇਂ ਕਿ ਤੁਸੀਂ ਪੰਜਾਬ ਦੇ ਸੀਐਮ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦੀ ਇੱਕ ਵੀਡੀਓ ਦੇਖੀ, ਇਹਦੇ ਵਿੱਚ ਤੁਹਾਨੂੰ ਇਹਨਾਂ ਗੱਲਾਂ ਤੋਂ ਇਹੀ ਜਾਂਚ ਜਿਹੜੀ ਹੋ ਰਹੀ ਹੋਣੀ ਕਿ ਵੀ ਸਿੱਖਿਆ ਵਿਭਾਗ ਦੇ ਵਿੱਚ ਨਵੀਆਂ ਪੋਸਟਾਂ ਆਉਣਗੀਆਂ, ਵੀ ਸਿੱਖਿਆ ਵਿਭਾਗ ਦੇ ਵਿੱਚ ਮਾਸਟਰਾਂ ਦੀਆਂ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀਆਂ, ਕੋਈ PSTET ਵਗੈਰਾ ਜਲਦੀ ਆਊਗਾ। ਤੇ ਇਸ ਤਰ੍ਹਾਂ ਵਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਜਿਹੜੀਆਂ ਡਿਫੈਂਸ ਦੇ ਵਿੱਚ ਭਾਵ ਪੰਜਾਬ ਪੁਲਿਸ ਦੀਆਂ ਪੋਸਟਾਂ ਆਲਰੇਡੀ ਚੱਲ ਰਹੀਆਂ ਹੈਗੀਆਂ ਤੇ ਨਵੀਆਂ ਪੋਸਟਾਂ ਵੀ ਉਹਨਾਂ ਨੇ 10,000 ਕ੍ਰੀਏਟ ਕੀਤੀਆਂ, ਠੀਕ ਹੈ, ਵੀ ਹੋਰ ਜਿਹੜੀਆਂ ਪੋਸਟਾਂ 80,000 ਪੋਸਟਾਂ ਹਰ ਸਾਲ ਜਿਹੜੀਆਂ ਵੀ ਮੰਨ ਲਓ 22,000 ਪੋਸਟਾਂ, ਮੰਨ ਲਓ 80,000 ਚੋਂ 2200 ਬੰਦਾ ਜਿਹੜਾ ਉਹ ਹੋ ਜਾਂਦਾ, ਕਹਿਣ ਦਾ ਮਤਲਬ ਵੀ ਰਿਟਾਇਰ ਹੋ ਜਾਂਦਾ, ਤੇ ਅਸੀਂ ਉੱਥੇ ਪੋਸਟਾਂ ਕਹਿੰਦੇ ਵੀ ਹਰ ਸਾਲ ਭਰ ਰਹੇ ਹਾਂ, ਉਹਦੇ ਵਿੱਚ ਦੇ ਰਹੇ ਆ ਪੋਸਟਾਂ, ਉਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਬਟ ਕਿਤੇ ਨਾ ਕਿਤੇ ਜੇਕਰ ਐਜੂਕੇਸ਼ਨ ਡਿਪਾਰਟਮੈਂਟ ਨੂੰ ਦੇਖਿਆ ਜਾਵੇ, ਸਿੱਖਿਆ ਵਿਭਾਗ ਨੂੰ ਦੇਖਿਆ ਜਾਵੇ, ਉਹਦਾ ਕਿਤੇ ਨਾ ਕਿਤੇ ਬੁਰਾ ਹਾਲ ਹੈਗਾ। ਤੁਹਾਨੂੰ ਪਤਾ ਹੀ ਹੈ, ਜੇ ਸਿੱਖਿਆ ਵਿਭਾਗ ਵੀ ਸਰਕਾਰੀ ਸਕੂਲਾਂ 'ਚ ਚੰਗੀ ਜਿਹੜੀ ਸਿੱਖਿਆ ਹੋਵੇ ਤੇ ਫਿਰ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਕੀ ਜ਼ਰੂਰਤ ਪਵੇ। ਤੇ ਇਸ ਲਈ ਕਿਤੇ ਨਾ ਕਿਤੇ ਤੁਸੀਂ ਮੁੱਖ ਮੰਤਰੀ ਸਾਹਿਬ ਦੀਆਂ ਇਹਨਾਂ ਗੱਲਾਂ ਰਾਹੀਂ ਕੀ ਸਮਝਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਕਮੈਂਟ ਜ਼ਰੂਰ ਸਜੈਸ਼ਨ ਰੱਖਣੇ ਆ। ਸੋ ਆਪਾਂ ਫਿਰ ਵੀ ਆਸ ਇਹੀ ਰੱਖਾਂਗੇ ਵੀ ਸਿੱਖਿਆ ਨੂੰ ਅੱਗੇ ਵਧਾਇਆ ਜਾਵੇ ਤੇ ਐਜੂਕੇਸ਼ਨ ਡਿਪਾਰਟਮੈਂਟ ਦੀਆਂ ਜਿਹੜੀਆਂ mastercadre ਦੀਆਂ ਪੋਸਟਾਂ ਜਾਂ ਅੱਗੇ ETT ਦੀਆਂ ਨਵੀਆਂ ਪੋਸਟਾਂ ਜਾਂ ਆਪਾਂ ਕਹਿ ਸਕਦੇ ਹਾਂ ਅੱਗੇ PSTET ਦੁਆਰਾ ਜਲਦੀ ਲਿਆ ਜਾਵੇ, ਠੀਕ ਹੈ। ਸੋ NTT ਦੀਆਂ ਇੱਕ ਪੋਸਟਾਂ ਪੈਂਡਿੰਗ ਪਈਆਂ ਹੈਗੀਆਂ 83 93, ਉਹ ਵੀ ਆਉਣੀਆਂ ਚਾਹੀਦੀਆਂ। ਸੋ ਇਹ ਹੁਣ ਸੋ ਦੋ ਚਾਰ ਗੱਲਾਂ ਨੇ, ਜਾਂ ਤਾਂ ਇਹ ਪੰਚਾਇਤੀ ਚੋਣ ਨੂੰ ਲੈ ਕੇ ਹੋ ਸਕਦੀਆਂ ਨੇ ਜਾਂ ਕਿੱਦਾਂ ਹੋ ਸਕਦੀਆਂ, ਇਹ ਤੁਸੀਂ ਕਮੈਂਟ ਜ਼ਰੂਰ ਕਰਨੇ ਹੈਗੇ ਆ। ਪਰ ਜਿੱਥੇ ਵੀ ਕੋਈ ਜਿਹੜੇ ਸੰਘਰਸ਼ ਕਰ ਰਹੇ ਹੈਗੇ ਆ, ਚਾਹੇ ETT ਵਾਲੇ ਆ, ਚਾਹੇ BEd ਵਾਲੇ ਹੈਗੇ ਆ, ਚਾਹੇ PSTET ਵਾਲੇ ਹੈਗੇ ਆ ਜਾਂ NTT ਵਾਲੇ, ਉਹਨਾਂ ਦਾ ਸਾਰਿਆਂ ਦਾ ਇੱਕ ਦੂਜੇ ਦਾ ਸਾਥ ਦਿਓ, ਇਕੱਠੇ ਹੋ ਕੇ ਚੱਲੋਗੇ ਤਾਂ ਇਨ ਫਿਊਚਰ ਪੰਜਾਬ ਦਾ, ਜਿਵੇਂ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਵੀ ਰੰਗਲਾ ਪੰਜਾਬ, ਰੰਗਲਾ ਪੰਜਾਬ ਉਹ ਵੈਸੇ ਗੱਲਾਂ ਵਾਲਾ ਪੰਜਾਬ ਹੋ ਸਕਦਾ ਹੈ, ਪਰ ਜੇ ਤੁਸੀਂ ਇਕੱਠੇ ਹੋ ਕੇ ਚੱਲੋਗੇ ਤਾਂ ਹੀ ਪੰਜਾਬ ਰੰਗਲਾ ਬਣ ਸਕਦਾ ਹੈ। ਸੋ ਇਹ ਤੁਹਾਡੇ ਤੇ ਇੱਕ ਇਨਫੋਰਮੇਸ਼ਨ ਸੀ। ਬਾਕੀ ਤੁਹਾਡੀ ਕੀ ਹੈਗੀ ਹੈ ਰਾਏ ਇਹਨਾਂ ਪੋਸਟਾਂ ਬਾਰੇ ਵੀ ਇਨ ਫਿਊਚਰ ਤੁਹਾਨੂੰ ਕੀ ਲੱਗਦਾ ਵੀ ਇਹ ਪੋਸਟਾਂ ਕਿੰਨੀਆਂ ਕੁ ਆ ਸਕਦੀਆਂ, ਕਿਵੇਂ ਆਉਣਗੀਆਂ, ਠੀਕ ਹੈ। ਸੋ ਜੋ ਸ਼ਰਤਾਂ ਬੰਨੀਆਂ ਨੇ, ਕਿਸੇ 55% ਲਾਤੀ ਵੀ ਅਸੀਂ ਪੇਪਰ ਹੀ ਨਾ ਦੇ ਸਕੀਏ, ਠੀਕ ਹੈ, ਅਤੇ ਹੋਰ ਬਹੁਤ ਸਾਰੇ ਜਿਹੜੇ ਮਤਲਬ ਘਟੀਆ ਰੂਲ ਬਣਾਏ ਜਾਂਦੇ ਆ ਸਰਕਾਰਾਂ ਦੁਆਰਾ, ਉਹ ਪਤਾ ਨਹੀਂ ਕਿਉਂ ਬਣਾਏ ਜਾਂਦੇ ਆ। ਸੋ ਇਹ ਅਜਿਹੀਆਂ ਗੱਲਾਂ ਦੇਖ ਕੇ ਸਾਨੂੰ ਕਿਤੇ ਨਾ ਕਿਤੇ ਕੀ ਲੱਗਦਾ, ਹੁਣ ਬਹੁਤ ਸਾਰਿਆਂ ਨੂੰ ਇਹ ਗੱਲਾਂ ਸੁਣ ਕੇ ਅੱਜ ਇਹ ਲੱਗਿਆ ਹੋਊਗਾ ਵੀ ਬਹੁਤ ਚੰਗਾ ਹੋਣ ਵਾਲਾ, ਪਰ ਠੀਕ ਹੈ, ਆਸ ਰੱਖਦੇ ਵੀ ਚੰਗਾ ਹੋਵੇ। ਅਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵੀਡੀਓ ਬਾਰੇ ਤਾਂ ਜ਼ਰੂਰ ਦੱਸੋ ਵੀ। ਧੰਨਵਾਦ। ਇਹ ਇਨਫੋਰਮੇਸ਼ਨ ਹੈਗੀ ਸੀ ਤੁਹਾਡੇ ਵਾਸਤੇ ਨਵੀਆਂ ਪੋਸਟਾਂ ਬਾਰੇ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਗੱਲ ਕਰ ਰਹੇ ਆ। Thank you.